ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਹੁਣ ਜਿਹੜੀ ਕਿ ਕਈ ਦਿਨਾਂ ਤੋਂ ਲੈ ਕੇ ਜੋ ਬਈ ਘਟਨਾਵਾਂ ਸਾਹਮਣੇ ਆ ਰਹੀਆਂ, ਇੱਕ Hoshiarpur ਮਾਮਲੇ ਤੋਂ ਬਾਅਦ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ। 4 ਸਾਲ ਦੀ ਬੱਚੀ ਨੂੰ ਪ੍ਰਵਾਸੀ ਵੱਲੋਂ ਅਗਵਾ ਕਰਕੇ ਬਈ ਤੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਲੇਕਿਨ ਇਹ ਮੌਕੇ ਤੇ ਬਈ ਲੋਕਾਂ ਨੂੰ ਪਤਾ ਲੱਗ ਜਾਂਦਾ ਤੇ ਇਹਦੀ ਹੁਣ ਛਿੱਤਰ ਪਰੇਡ ਵੀ ਹੁੰਦੀ ਆ। ਤੇ ਇੱਕ ਵੀਡੀਓ ਆਪਾਂ ਲੱਖਾ ਸਿੰਘ ਸਿਧਾਣਾ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਫਿਰ ਆਪਾਂ ਅਗਲੇ ਗੱਲਬਾਤ ਸਾਂਝੀ ਕਰਾਂਗੇ ਵੀ ਕਈ ਮਾਮਲੇ ਆ, ਇੱਕ ਮਾਮਲਾ ਨਹੀਂ ਹੈਗਾ। ਇਹ Hoshiarpur ਮਾਮਲੇ ਤੋਂ ਬਾਅਦ ਪਤਾ ਨਹੀਂ ਹੋਰ ਕਿੰਨੀਆਂ ਕੁ ਘਟਨਾਵਾਂ ਵਾਪਰ ਰਹੀਆਂ। ਇੱਕ ਮੈਂ ਅੱਜ ਕੱਲ੍ਹ ਸ਼ਾਮ ਨੂੰ ਵੀ ਵੀਡੀਓ ਪਾਈ ਸੀ, ਅਪਲੋਡ ਕੀਤੀ ਆ, ਜੋ ਤਿੰਨ ਪੰਜਾਬੀਆਂ ਬੰਨੀਓਂ 6 ਸਾਲ ਦੇ ਬੱਚੇ ਨਾਲ ਘਟੀਆ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਪਰ ਬਈ ਇਹ ਦਿਨ ਬ ਦਿਨ ਘਟਨਾ ਵਾਪਰ ਰਹੀਆਂ, ਪਤਾ ਨਹੀਂ ਸਾਡੇ ਪੰਜਾਬੀਆਂ ਦਾ ਵੀ ਦੀਨ ਧਰਮ ਕਿੱਧਰ ਚਲਾ ਗਿਆ, ਦੀਨ ਇਮਾਨ। ਤੇ ਪਰ ਲੇਕਿਨ ਹੁਣ ਜਿਹੜੇ ਪ੍ਰਵਾਸੀ ਆ, ਇਹ ਪ੍ਰਵਾਸੀਆਂ ਦੀ ਬੱਚੀ ਸੀ 4 ਸਾਲ ਦੀ, ਤਾਂ ਇਹਦੀ ਛਿੱਤਰ ਪਰੇਡ ਵੀ ਜੋ ਹੁੰਦੀ ਆ, ਬਾਅਦ ਦੇ ਵਿੱਚ ਇਹਨੂੰ ਥਾਣੇ ਦੇ ਵਿੱਚ ਭੇਜਿਆ ਜਾਂਦਾ, ਗ੍ਰਿਫਤਾਰ ਕਰਾ ਦਿੱਤਾ ਜਾਂਦਾ ਲੋਕਾਂ ਵੱਲੋਂ। ਤਾਂ ਪਰ ਲੇਕਿਨ ਹੁਣ ਲੱਖਾ ਸਿੰਘ ਸਿਧਾਣਾ ਦੀ ਵੀਡੀਓ ਆਪਾਂ ਸਿਰਫ ਤੁਹਾਨੂੰ 3 ਕੁ ਮਿੰਟ ਦੀ ਵੀਡੀਓ ਸੁਣਾਉਣੇ ਆ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ।
ਇਹ ਘਟਨਾਵਾਂ ਵਾਪਰ ਰਹੀਆਂ ਨੇ। ਮੈਨੂੰ ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਸਾਜ਼ਿਸ਼ੀ ਬੋ ਜਿਹੜੀ ਉਹ ਨਜ਼ਰ ਆਉਂਦੀ ਆ, ਕਿਉਂਕਿ ਤੁਸੀਂ ਅੱਜ ਸਾਰਿਆਂ ਨੇ ਦੇਖਿਆ ਕਿ ਅੱਜ ਇੱਕ ਨਵੀਂ ਘਟਨਾ ਇੱਕ 5-6 ਸਾਲ ਦੀ ਬੱਚੀ ਨਾਲ ਜਲੰਧਰ ਦੇ ਵਿੱਚ ਵਾਪਰੀ ਹੈ। ਉਹਦਾ ਸ਼ੁਕਰ ਹੈ ਰੱਬ ਦਾ ਕਿ ਪਤਾ ਲੱਗ ਗਿਆ ਉੱਥੇ ਮੌਕੇ ਦੇ ਉੱਤੇ, ਉੱਥੇ ਉਸ ਬੱਚੀ ਨੂੰ ਬਚਾ ਲਿਆ ਗਿਆ। ਨਹੀਂ ਅੱਜ ਇੱਕ 6 ਸਾਲ ਦੀ ਬੱਚੀ ਨੂੰ ਉਹਨੂੰ ਪ੍ਰਵਾਸੀ ਚੱਕ ਕੇ ਕਮਰੇ 'ਚ ਲੈ ਗਿਆ ਸੀ, ਸ਼ਾਇਦ ਉਹ ਪ੍ਰਵਾਸੀਆਂ ਦੀ ਹੀ ਬੱਚੀ ਸੀ। ਜਾਂ ਇਸ ਤੋਂ ਇਲਾਵਾ ਜਿਹੜੀਆਂ ਨਵੀਆਂ ਘਟਨਾਵਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ, ਲਹਿਰਾ ਮੁਹੱਬਤ ਜ਼ਿਲ੍ਹਾ ਬਠਿੰਡਾ, ਉੱਥੇ ਘਟਨਾ ਵਾਪਰੀ ਆ। ਉਹ ਸੇਬ ਲੈਣ ਪਿੱਛੇ ਰੇਹੜੀ ਵਾਲੇ ਨਾਲ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹ ਮੁੰਡਾ ਕੁੱਟ-ਕੁੱਟ ਕੇ ਮਰਨ ਵਾਲਾ ਕਰਤਾ। ਤਪੇ ਦੀ ਘਟਨਾ ਆ, ਐਸੇ ਸੀਜ਼ਨ ਦੇ ਵਿੱਚ ਜਦੋਂ ਝੋਨਾ ਲਾਉਣ ਇੱਧਰ ਪ੍ਰਵਾਸੀ ਆਏ ਸੀ ਤਾਂ ਤਪਾ ਮੰਡੀ ਦੇ ਵਿੱਚ ਕੋਈ ਮਾੜੀ ਮੋਟੀ ਗੱਲ ਪਿੱਛੇ ਝਗੜਾ ਹੋ ਗਿਆ। 11 12 ਕੁ ਜਾਣੇ ਸੀਗੇ ਝੋਨਾ ਲਾਉਣ ਵਾਲੇ। ਨਾਲ ਦੇ ਬੰਦਿਆਂ ਨੇ ਨਾਲ ਦਾ ਬੰਦਾ ਹੀ ਵੱਢ ਕੇ ਤੇ ਦੱਬਤਾ ਨਾਲੇ 'ਚ। ਜਦੋਂ ਉੱਧਰ ਗਏ ਉਹ ਪੁੱਛਿਆ ਉਹਨਾਂ ਦੇ ਪਰਿਵਾਰ ਨੇ, ਭਾਈ ਸਾਡਾ ਮੁੰਡਾ ਨਹੀਂ ਆਇਆ। ਤੇ ਹੌਲੀ ਹੌਲੀ ਸ਼ੱਕ ਹੋਈ, ਪੁਲਿਸ ਕੋਲ ਦਰਖਾਸਤ ਗਈ ਤਾਂ ਮੰਨ ਗਏ ਵੀ ਇਸ ਤਾਂ ਮਾਰ ਕੇ ਪੰਜਾਬ 'ਚ ਦੱਬਿਆ ਤਪੇ ਮੰਡੀ ਕੋਲੇ। ਤਾਂ ਬਿਹਾਰ ਪੁਲਿਸ ਨੇ ਆ ਕੇ ਤਪੇ ਮੰਡੀ ਪੁਲਿਸ ਨਾਲ ਲਾ ਕੇ ਉਹ ਲਾਸ਼ ਨੂੰ ਥੱਲਿਓਂ ਕਢਾਇਆ ਗਿਆ।
ਸੋ ਸਵਾਲ ਰੋਜ਼ ਇਹ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਸਰਕਾਰ ਬਿਲਕੁਲ ਚੁੱਪ ਹੈ, ਕੋਈ ਉਹਦਾ ਪ੍ਰਤੀਕਿਰਿਆ ਨਹੀਂ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਨਾਬ ਸਤੌਜ ਵਾਲੇ ਮਹਾਰਾਜ ਜੀ ਭਗਵੰਤ ਸਿੰਘ ਮਾਨ ਇੱਕ ਬਿਆਨ ਦਿੰਦੇ ਆ, ਪਹਿਲਾਂ ਉਹ ਬਿਆਨ ਸੁਣ ਲਓ, ਤਾਂ ਫਿਰ ਆਪਾਂ ਉਸ ਤੋਂ ਬਾਅਦ ਉਹਦੇ ਆਪਾਂ ਜ਼ਿਕਰ ਕਰਨਾ, ਚਰਚਾ ਕਰਨੀ ਹੈ।
ਤੇ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ 'ਚੋਂ ਹੀ ਕੋਈ ਆਪਣੇ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰੋਂ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਚੱਲਣੀ।
ਸੋ ਤੁਸੀਂ ਸੁਣਿਆ ਮਾਨ ਸਾਹਿਬ ਦਾ ਬਿਆਨ ਕਿ ਜੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ, ਇਸ ਤਰ੍ਹਾਂ ਨਹੀਂ ਚੱਲੂਗਾ ਕਿਸੇ
ਹਾਂਜੀ, ਇਹ ਬਈ ਜੋ ਲੱਖਾ ਸਿੰਘ ਸਿਧਾਣਾ ਸੀ, ਪਰ ਜਿਹੜੀ ਇਹ ਤੁਸੀਂ ਵੀਡੀਓ ਵਿੱਚ ਸੁਣ ਰਹੇ ਸੀ, ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆ ਜਾਂਦਾ ਪ੍ਰਵਾਸੀਆਂ ਤੇ ਵੀ ਅਸੀਂ ਪੰਜਾਬੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਨਹੀਂ ਬਾਹਰ ਕੱਢ ਸਕਦੇ। ਤਾਂ ਹੁਣ ਇਹ ਦੱਸੋ ਵੀ ਵੋਟਾਂ ਕਿਸ ਲਈ ਪਾਈਆਂ ਸੀ ਇਹਨਾਂ ਨੂੰ, ਕਿਉਂਕਿ ਦਿਨ ਦਿਨ ਘਟਨਾ ਵਾਪਰ ਰਹੀਆਂ, ਕੋਈ ਵੀ ਇਹਨਾਂ ਨੇ ਆਪਣੀ ਪ੍ਰਕਿਰਿਆ ਨਹੀਂ ਦਿਖਾਈ ਗਈ। ਇਹ ਛੋਟੇ ਜਿਹੇ ਬੱਚੇ ਨੂੰ ਲੈ ਕੇ ਕੋਈ ਲੀਡਰ ਇਹਨਾਂ ਦਾ, Hoshiarpur ਦੇ ਵਿੱਚ ਵੀ ਜਿਹੜੀ ਘਟਨਾ ਵਾਪਰੀ ਆ ਤੇ ਹੁਣ ਜਿਹੜੀ ਲੁਧਿਆਣਾ ਦੇ ਵਿੱਚ ਵਾਪਰੀ ਆ, ਦਿਨ ਬ ਦਿਨ ਘਟਨਾ ਵਾਪਰਦੀਆਂ, ਕੋਈ ਸਰਕਾਰ ਵੱਲੋਂ ਕੋਈ ਲੀਡਰ, ਕੋਈ ਐਮਐਲਏ ਨਹੀਂ ਪਹੁੰਚਦਾ। ਜਦੋਂ ਵੋਟਾਂ ਦਾ ਸਮਾਂ ਆਉਂਦਾ, ਉਦੋਂ ਇਹ ਕਿਤੇ ਮਰਜ਼ੀ ਜਾਣਾ ਪਵੇ ਉੱਥੋਂ ਤੱਕ ਪਹੁੰਚ ਜਾਂਦੇ। ਪਰ ਲੇਕਿਨ ਹੁਣ ਇਹ ਕਹਿ ਰਹੇ ਵੀ ਸਾਡੇ ਤੋਂ ਤਾਂ ਇਹ ਬਾਹਰ ਨਹੀਂ, ਕਹਿਣ ਦਾ ਮਤਲਬ ਵੀ ਅਸੀਂ ਪੰਜਾਬ 'ਚੋਂ ਬਾਹਰ ਨਹੀਂ ਕੱਢ ਸਕਦੇ ਪ੍ਰਵਾਸੀਆਂ ਨੂੰ। ਆਬਾਦੀ ਵੱਧ ਗਈ, ਕੰਮ ਘੱਟ ਗਏ, ਇਹ ਕਹਿੰਦੇ ਆ ਤੇ ਵੀ ਜੇ ਸਰਕਾਰ ਕਰੇ ਤਾਂ ਬਹੁਤ ਕੁਝ ਹੋ ਸਕਦਾ। ਤੇ ਬਈ ਇਸ ਲੋਟ ਹੀ ਸਾਡੇ ਪੰਜਾਬ ਦਾ ਮਾਹੌਲ ਫਿਰ ਬਾਅਦ ਦੇ ਵਿੱਚ ਖਰਾਬ ਹੋ ਜਾਂਦਾ। ਸਾਡੇ ਪੰਜਾਬੀ ਜਦੋਂ ਕਿਤੇ ਕੋਈ ਘਟਨਾ ਸਾਡੇ ਪੰਜਾਬੀਆਂ ਨਾਲ ਵਾਪਰਦੀ ਹੈ, ਫਿਰ ਬਾਹਰ ਕੱਢਣ ਦੀ ਗੱਲ ਆਉਂਦੀ ਹੈ। ਇਹ ਅੱਜ ਦੀ ਨਹੀਂ ਗੱਲ, ਇਹ ਲੱਖਾ ਸਿੰਘ ਸਿਧਾਣਾ ਨੇ ਬਹੁਤ ਸਮਾਂ ਪਹਿਲਾਂ ਕਹਿ ਦਿੱਤਾ ਸੀ ਵੀ ਭਾਈ ਤੁਸੀਂ ਇਹਨਾਂ ਨੂੰ ਘਰਾਂ ਦੇ ਵਿੱਚ ਨਾ ਵਾੜੋ, ਘਰਾਂ ਦੀਆਂ ਚਾਬੀਆਂ ਨਾ ਫੜਾਇਆ ਕਰੋ। ਕਈ ਮੋਟਰਾਂ 'ਤੇ ਸਾਡੇ ਜ਼ਮੀਂਦਾਰ ਭਰਾ ਰੱਖ ਲੈਂਦੇ ਆ, ਕਈ ਘਰਾਂ ਦੇ ਵਿੱਚ। ਬਾਅਦ ਦੇ ਵਿੱਚ ਇਹਨਾਂ ਦਾ ਇਹ ਨਹੀਂ ਪਤਾ, ਸਾਰੀ ਭੇਤ ਲੈ ਕੇ, ਸਾਰੀ ਜਦੋਂ ਘਰ ਦਾ ਸਾਰਾ ਭੇਤ ਆ ਜਾਂਦਾ, ਕਈ ਘਰਾਂ ਨੂੰ ਤਾਂ ਮਾਰ ਕੇ ਇਹ ਪੈਸਾ ਧੇਲਾ ਸਾਰਾ ਲੁੱਟ ਕੇ ਭੱਜ ਜਾਂਦੇ ਆ, ਫਰਾਰ ਹੋ ਜਾਂਦੇ, ਕਿਉਂਕਿ ਇਹਨਾਂ ਦਾ ਕੋਈ ਨਾਮ ਪਤਾ ਸਹੀ ਸਹੀ ਹੁੰਦਾ ਨਹੀਂ। ਯੂਪੀ ਵੱਲੋਂ ਆਏ ਹੁੰਦੇ ਆ, ਉੱਧਰ ਹੀ ਫੇਰ ਭੱਜ ਜਾਂਦੇ। ਤਾਂ ਬਈ ਇਹ ਮਾਮਲਾ ਜਿਹੜਾ ਹੁਣ ਤੱਕ ਦਾ ਸੀ, ਤਾਂ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਖਬਰ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।